ਸੀ। ਇੱਥੋਂ ਤੱਕ ਦੋਸਤੋ ਵੇਖੋ, ਜਦੋਂ ਆਪਣਾ ਮੋਰਚਾ ਲੱਗਾ ਸੀ ਨਾ ਸ਼ੰਭੂ ਬਾਰਡਰ ਤੇ, ਤੇ ਲਾਗਲੇ ਪਿੰਡਾਂ ਵਾਲੇ ਜਿਹੜੇ ਉਹ ਡਾਂਗਾਂ ਲੈ ਕੇ ਲੜਨ ਆ ਗਏ ਸੀ, ਖਬਰਾਂ ਸੁਣੀ ਦੀਆਂ। ਮਰਾਠਿਆਂ ਦੇ ਨਾਲ ਵੀ ਉਹ ਆ ਗਏ ਸੀ। ਜਦੋਂ ਮਰਾਠਿਆਂ ਦਾ ਰਸਦ ਪਾਣੀ ਮੁੱਕ ਗਿਆ ਤੇ ਉਹ ਜਦੋਂ ਰਸਦ ਪਾਣੀ ਨੂੰ ਪਿੰਡਾਂ 'ਚ ਗਏ ਤੇ ਉਹਨਾਂ ਡਾਂਗਾਂ ਖਿੱਚ ਲਈਆਂ ਸੀ। ਤੇ ਉਹ ਵੇਖ ਲਓ ਇਹ ਸਾਰਾ ਕੁਝ। ਮੇਰੇ ਬੜਾ ਮਨ 'ਚ ਸਵਾਲ ਵੀ 40,000 ਸੈਨਿਕ ਲੈ ਕੇ ਸਦਾਸ਼ਿਵ ਭਾਊ ਜੀ ਜਿਹੜੇ ਇੱਥੇ ਦਿੱਲੀ ਆ ਕੇ ਲੜੇ, ਤੇ ਜੇ ਮਰਾਠੇ ਸੈਨਿਕ ਉੱਥੇ ਮਹਾਰਾਸ਼ਟਰ 'ਚ ਹੁੰਦੇ ਤੇ ਫਿਰ ਅਬਦਾਲੀ ਨੇ ਤੇ ਉੱਧਰ ਨੂੰ ਮੂੰਹ ਨਹੀਂ ਸੀ ਕਰਨਾ। ਤੇ ਆਪ ਭਾਊ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਭਾਊ, ਮੈਂ ਇਤਿਹਾਸ ਪੜ੍ਹ ਰਿਹਾ ਸਾਂ ਤੇ ਪਾਣੀਪਤ ਦਾ ਯੁੱਧ ਜਿਹੜਾ ਮਰਾਠਿਆਂ ਤੇ ਅਬਦਾਲੀ ਦੇ ਵਿਚਕਾਰ ਹੋਇਆ, ਇਹਦੇ ਬਾਰੇ ਸੋਚ ਰਿਹਾ ਸੀ ਕਿ ਸਦਾਸ਼ਿਵ ਭਾਊ ਕਮਾਂਡਰ ਇਨ ਚੀਫ ਸੀ ਮਰਾਠਿਆਂ ਦੀ ਸੈਨਾ ਦਾ, ਹੋਲਕਰ ਜੀ, ਸ਼ਿੰਦੇ ਜੀ, ਬੜੇ ਤਕੜੇ ਤਕੜੇ ਜਰਨੈਲ ਜਿਹੜੇ ਉਹ ਪਹਿਲਾਂ ਹੀ ਦਿੱਲੀ ਦੇ ਇਲਾਕੇ 'ਚ ਸੀ। ਤੇ ਨਾਨਾ ਜੀ ਨੇ ਭਾਊ ਨੂੰ ਐਡੀ ਵੱਡੀ 40,000 ਦੀ ਸੈਨਾ ਦੇ ਕੇ ਉੱਥੋਂ ਮਹਾਰਾਸ਼ਟਰ 'ਚੋਂ ਦਿੱਲੀ ਵੱਲ ਨੂੰ ਭੇਜਿਆ ਅਬਦਾਲੀ ਨਾਲ ਟੱਕਰ ਲੈਣ ਲਈ। ਤੇ ਜੇ ਉਹ ਉੱਥੇ ਆਪਦੀ ਸਟੇਟ 'ਚ ਰਹਿੰਦੇ ਤੇ ਮੇਰੇ ਖਿਆਲ ਅਬਦਾਲੀ ਕਦੀ ਵੀ ਮਰਾਠਿਆਂ ਨੂੰ ਹਰਾ ਨਹੀਂ ਸਕਦਾ ਸੀ, ਕਿਉਂਕਿ ਇੱਥੇ ਵੀ ਮਰਾਠੇ ਹਾਰੇ ਆ। ਉਸ ਸਮੇਂ ਦੇ ਹਿੰਦੂ ਰਾਜਿਆਂ ਨੇ ਕਈਆਂ ਨੇ ਗੱਦਾਰੀ ਕੀਤੀ, ਕਿਸੇ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਜੇ ਉਹਨਾਂ ਦਾ ਸਾਥ ਦਿੰਦੇ ਨਾ ਇਹ ਸਾਰੇ, ਤੇ ਫਿਰ ਅਬਦਾਲੀ ਜਿੱਤਦਾ ਨਹੀਂ ਸੀ। ਇੱਥੋਂ ਤੱਕ ਦੋਸਤੋ ਵੇਖੋ, ਜਦੋਂ ਆਪਣਾ ਮੋਰਚਾ ਲੱਗਾ ਸੀ ਨਾ ਸ਼ੰਭੂ ਬਾਰਡਰ ਤੇ, ਤੇ ਲਾਗਲੇ ਪਿੰਡਾਂ ਵਾਲੇ ਜਿਹੜੇ ਉਹ ਡਾਂਗਾਂ ਲੈ ਕੇ ਲੜਨ ਆ ਗਏ ਸੀ, ਖਬਰਾਂ ਸੁਣੀ ਦੀਆਂ। ਮਰਾਠਿਆਂ ਦੇ ਨਾਲ ਵੀ ਉਹ ਆ ਗਏ ਸੀ। ਜਦੋਂ ਮਰਾਠਿਆਂ ਦਾ ਰਸਦ ਪਾਣੀ ਮੁੱਕ ਗਿਆ ਤੇ ਉਹ ਜਦੋਂ ਰਸਦ ਪਾਣੀ ਨੂੰ ਪਿੰਡਾਂ 'ਚ ਗਏ ਤੇ ਉਹਨਾਂ ਡਾਂਗਾਂ ਖਿੱਚ ਲਈਆਂ ਸੀ। ਤੇ ਉਹ ਵੇਖ ਲਓ ਇਹ ਸਾਰਾ ਕੁਝ। ਮੇਰੇ ਬੜਾ ਮਨ 'ਚ ਸਵਾਲ ਵੀ 40,000 ਸੈਨਿਕ ਲੈ ਕੇ ਸਦਾਸ਼ਿਵ ਭਾਊ ਜੀ ਜਿਹੜੇ ਇੱਥੇ ਦਿੱਲੀ ਆ ਕੇ ਲੜੇ, ਤੇ ਜੇ ਮਰਾਠੇ ਸੈਨਿਕ ਉੱਥੇ ਮਹਾਰਾਸ਼ਟਰ 'ਚ ਹੁੰਦੇ ਤੇ ਫਿਰ ਅਬਦਾਲੀ ਨੇ ਤੇ ਉੱਧਰ ਨੂੰ ਮੂੰਹ ਨਹੀਂ ਸੀ ਕਰਨਾ। ਤੇ ਆਪਦੀ ਪੂਰੀ ਉਹ ਫੌਜ ਵਧਾ ਕੇ, ਪੂਰਾ ਹਿਸਾਬ ਕਿਤਾਬ ਲਾ ਕੇ ਤੇ ਫੇਰ ਦਿੱਲੀ ਵੀ ਮੱਲ ਸਕਦੇ ਸੀ। ਇੱਕ ਹੋਰ ਵੀ ਕਾਰਨ ਕਹਿੰਦੇ ਵੱਡਾ ਉਸ ਹਾਰ ਦਾ ਕਿ ਜਿਹੜੇ ਇਹ ਮਰਾਠੇ ਸੈਨਿਕ ਸੀ ਨਾ, ਲੜਾਈ ਵੱਲੋਂ ਨਹੀਂ ਸੀ ਇਹਨਾਂ 'ਚ ਕੋਈ ਸ਼ੱਕ, ਬਹੁਤ ਬਹਾਦਰੀ ਨਾਲ ਲੜਦੇ ਸੀ, ਕਿ ਇਹਨਾਂ ਦੇ ਪਰਿਵਾਰ ਵੀ ਨਾਲ ਸੀ ਉਸ ਵੇਲੇ। ਤੇ ਜਦੋਂ ਯੁੱਧ ਸ਼ੁਰੂ ਹੋਇਆ ਨਾ, ਤੇ ਜਦੋਂ ਸੈਨਿਕ ਆਹਮੋ ਸਾਹਮਣੇ ਭਿੜੇ, ਤੇ ਜਦੋਂ ਹਾਰ ਹੋਣ ਲੱਗੀ ਆ ਤੇ ਬਹੁਤੇ ਆਪਦੇ ਪਰਿਵਾਰਾਂ ਦਾ ਬਚਾਅ ਕਰਨ ਲਈ ਪਿੱਛੇ ਆ ਗਏ। ਇਹ ਵੀ ਰਣਨੀਤੀ ਸਮਝ ਨਹੀਂ ਆਈ ਵੀ ਜਦੋਂ ਫੌਜ ਜਾ ਰਹੀ ਤੇ ਉਹਨਾਂ ਦੇ ਪਰਿਵਾਰਾਂ ਨੂੰ ਕੀ ਜ਼ਰੂਰਤ ਸੀ ਨਾਲ ਜਾਣ ਦੀ। ਤੇ ਜ਼ਰੂਰ ਇਸ ਵਿਸ਼ੇ ਤੇ ਕਮੈਂਟ ਕਰਿਓ ਕੋਈ ਇਤਿਹਾਸ ਦਾ ਜਾਣੂ ਵੀਰ। ਆਪਾਂ ਤੇ ਪੜ੍ਹ ਕੇ ਹੀ ਉੱਦਾਂ ਮਨ 'ਚ ਸਵਾਲ ਆਇਆ ਤੇ ਤੁਹਾਡੇ ਨਾਲ ਸਾਂਝਾ ਕੀਤਾ ਕਿ ਇਹ ਪਾਣੀਪਤ ਦੇ ਯੁੱਧ ਨੇ ਭਾਰਤ ਦੇ ਭਵਿੱਖ ਦਾ ਫੈਸਲਾ ਕੀਤਾ ਸੀ।
ਇਹ ਏਡਾ ਵੱਡਾ ਯੁੱਧ ਸੀ ਜੇ ਮਰਾਠੇ ਜਿੱਤ ਜਾਂਦੇ। ਤੇ ਦੂਜੇ ਨੰਬਰ ਤੇ ਸਿੱਖਾਂ ਨਾਲ ਅਬਦਾਲੀ ਦੀ ਉਦੋਂ ਪੂਰੀ ਖਹਿੰਦੀ ਸੀ ਤੇ ਸਿੱਖ ਉਹਦੇ ਛਾਪੇ ਮਾਰ ਕੇ ਤੇ ਉਹਦੇ ਕਾਫਲੇ ਨੂੰ ਲੁੱਟਦੇ ਸੀ। ਤੇ ਸਿੱਖ ਵੀ ਪਤਾ ਨਹੀਂ ਪਹੁੰਚ ਨਹੀਂ ਪਾਏ ਜਾਂ ਮਰਾਠਿਆਂ ਨਾਲ ਸੂਤਰ ਨਹੀਂ ਕੰਮ ਆਇਆ ਇਹਨਾਂ ਦਾ, ਸਿੱਖਾਂ ਦੀ ਤਹਿ ਨਹੀਂ ਬੈਠੀ। ਇਹ ਵੀ ਨਹੀਂ ਪਤਾ ਲੱਗ ਸਕਿਆ ਪੂਰਾ ਵੀ ਸਿੱਖਾਂ ਕਿਉਂ ਨਹੀਂ ਉੱਥੇ ਭਾਗ ਲਿਆ। ਹਿੰਦੂ ਰਾਜੇ ਤੇ ਗਏ ਵਿਰੋਧ 'ਚ ਮਰਾਠਿਆਂ ਦੇ, ਤੇ ਸਿੱਖਾਂ ਨਾਲ ਉਹਨਾਂ ਦਾ ਜਾਂ ਚਿੱਠੀ ਪੱਤਰ ਨਹੀਂ ਹੋਇਆ ਜਾਂ ਦੋਵੇਂ ਰਾਹ ਅਬਦਾਲੀ ਨੇ ਮੰਨੇ ਸੀ, ਇਹ ਹੋ ਸਕਦਾ। ਕਿਸੇ ਵੀਰ ਨੂੰ ਜਾਣਕਾਰੀ ਹੋਵੇ, ਜ਼ਰੂਰ ਥੱਲੇ ਕਮੈਂਟ ਕਰੋ, ਤਾਂ ਜੋ ਆਪਾਂ ਇਤਿਹਾਸ ਬਾਰੇ ਹੋਰ ਵੀ ਵੀਡੀਓ ਪਾਵਾਂਗੇ। ਇਤਿਹਾਸ ਸਮਾਜ ਦਾ ਦੋਸਤੋ ਸੀਸਾ ਹੁੰਦਾ, ਇਹਦੇ ਤੋਂ ਸਿੱਖਣਾ ਚਾਹੀਦਾ ਆਉਣ ਵਾਲੇ ਭਵਿੱਖ ਬਾਰੇ। ਸਤਿ ਸ੍ਰੀ ਅਕਾਲ।